ਹਾਂ ਜਿਹੜੀ ਗੋਲੀ ਚੱਲੀ ਆ ਜਿਹਦੇ ਵਿੱਚ ਇੱਕ ਦੀ ਡੈਥ ਹੋ ਗਈ ਆ ਉਹਦੇ ਮਿਸ ਜਿਹੜੇ ਆ ਉਹ ਹਸਪੀਟਲ ਐਡਮਿਟ ਆ ਇਹ ਐਫ ਆਈ ਆਰ ਅਜ ਹੋ ਗਈ ਆ ਬਾਕੀ ਤਪਤੀਸ਼ ਜਿਹੜੀ ਚੱਲ ਰਹੀ ਆ ਜੋ ਵੀ ਬੰਦੇ ਹੋਣਗੇ ਉਹਨਾਂ ਤੇ ਜਰੂਰ ਜਿਹੜਾ ਵਾ ਰੈਸਟੋਰੈਂਟਾਂ ਦੀ ਪਾਈ ਚਾਊਗੀ ਸਰ ਫਸਟ ਇਨਵੈਸਟੀਗੇਸ਼ਨ ਚ ਕੀ ਲੱਗਦਾ ਕਿ ਕੀ ਹੋ ਸਕਦਾ ਦੇਖੋ ਪਿੰਡਾਂ ਦਾ ਹੈਗਾ ਵਾ ਮੈਟਰ ਜੋ ਵੀ ਹੈਗਾ ਹੋ ਸਕਦਾ ਜ਼ਮੀਂਦਾ ਵੀ ਮੈਟਰ ਹੋ ਸਕਦਾ ਉਹਦੇ ਕਰਕੇ ਪ੍ਰੋਬਲਮ ਆਈ ਆ ਮੈਂ ਸੁਖੰਤਾ ਸੰਘੇਲਸ ਥੈਂਕ ਯੂ ਇਹ ਕਾਰਨ ਸਮੱਸਿਆ ਨੂੰ ਬਧਾਉਂਦਾ ਜਿਹਨਾਂ ਦੀਆਂ ਤੇ ਘੋੜੀਆਂ ਜਿਹਨਾਂ ਵੱਡੀਆਂ ਤੇ ਸਾਡਾ ਬੰਦੇ ਦੇਖੀ ਸਾਥੀ ਗਿਆ ਤੇ ਬਹੁਤ ਮਾੜੀ ਗੱਲ ਹੋਈ ਹੈ। ਪਵਾਕ ਤੇ ਇਹਨਾਂ ਦੇ ਇੱਕ ਬੇਟਾ ਉਹ ਵੈਰ ਪਰਵਾਸ ਰਿੰਦਾਜ ਕਰ ਇੱਥੇ ਆਇਆ ਬਈ। ਇੱਕ ਬੇਟੀ ਉਹ ਵੀ ਆਈ ਹੈ। ਕੀ ਹੋਇਆ ਕੀ ਕਹਾ? ਇਹ ਬਸ ਆਦਰ 9 ਦੇ ਕਰੀਬ ਕਰ ਸਮਾਂ ਆਇਗਾ। ਤੇ ਇਹਦੇ ਸੇਵਾ ਕਰਕੇ ਨਾਲ ਲੰਗਰ ਲੱਗਦਾ ਭੱਠੇ ਦੇ ਬੜਾ ਉੱਤੇ ਝੋਲਾ ਸਾਡੇ ਸੰਬੰਧ ਵਿੱਚ। ਉਹ ਤੋਂ ਮਡੇਸ ਵੀ ਆਦੇ ਸਿਓ ਤੇ ਕਰਨ ਦੇ ਦੋਵੇਂ ਜੀ ਉਹ ਸ਼ਾਮੀ 9 ਵਜੇ ਅਸਾ ਤੁਰੇਆ ਉਹ ਉਹਦੇ ਰਸਤੇ ਤੂੰ ਵੇਖੋ ਇਤ ਉਰਲਾ ਮੋੜ ਪਹਿਲਾ ਮੋੜ ਜਣਾਉਂਦਾ ਨਾ ਉੱਥੇ ਮੋਟਰ ਐ ਕਹਿ ਦੀ ਬੰਬੀ ਲੱਗੀ ਰ ਉੱਥੇ ਉਹ ਪਹਿਲੋ ਕੁਕਰੋ ਤੇ આગ ਲਾਗੇ ਜਦੋਂ ਆਇਆ ਨੋਇਦ ਕਰੀ ਬੋਦ ਨਾਲ ਡੱਕੇ ਰ ਉੱਥੇ ਗੋਰੀਆਂ ਮਾਤੀਆਂ ਤੇ ਆ ਭੱਜ ਗਿਆ ਕਣਕ ਚ ਵਿੱਚੋਂ ਕੋਣ ਆ ਉਹ ਤੇ ਜੋ ਇਹ ਰ ਪਰ ਮਾਤੀਆਂ ਜਾਂਦਾ ਉਹ ਤਾਂ ਮੋਕਰੇ ਚ ਗੋਲ ਲੱਗ ਜਗੇ ਨਹੀਂ ਇਹ ਵੀ ਪਿੰਡ ਆ ਇਥੇ ਵੇ ਪਿੰਡੋਂ ਬਾਹਰ ਹੁੰਦੇ ਨੇ ਮਖਰੂਰੀ ਇਹ ਤਾਂ ਉਹਨਾਂ ਦੇ ਵੀ ਵਾਈਫ ਦਾ ਸਕਦੀ ਜਿੰਨੇ ਗੋਰੀ ਗੋਲੀਆਂ ਵੱਜੀਆਂ ਉਹ ਅਸਰ ਲੱਗੇ ਆ ਤੇ ਰਾਤੀ ਪਈ ਰਹੀਆਂ ਸੀ ਬਟਾਲੇ ਜਿੱਦੋਂ ਹੀ ਗਏ ਆ ਉਹਦੋਂ ਰੈਫਰ ਕਰਤਾ ਸੀ ਉਹ ਅਸਰ ਉਹਦੀ ਬੇਟੀ ਤੇ ਲੱਗੇ ਚਲ ਮੈਂ ਮਾਰੀ ਉਹਨਾਂ ਦਾ ਤੇ ਉਦੋਂ ਬਾਅਦ ਕਿਹੜਾ ਪਤਾ ਉਹ ਬਾਅਦ ਕਿੱਥੇ ਖੜਿਆ ਬਸ ਭਰਾ ਉਹਨਾਂ ਦਾ ਹੀ ਸੀ ਨਾ ਇਹ ਤਾਂ ਮਾਤਮਾ ਜਾਂਦਾ ਚਾਹੀ ਉਹਨੇ ਵਾਈਫ ਜਾਂਦੀ ਕੋਈ ਨਾਲ ਸੀ ਬਿਲਕੁਲ ਮਦਰ ਬੀਟੀ ਸੀ ਮੁਰਦਾ ਹੋ ਜਾਂਦਾ ਜੀ ਜਾ ਹਰ ਰਾਤੀ ਮੋਕੇ ਤਰ ਫੜੇ ਪੁਲਿਸ ਸਾਡੇ ਹੁੰਦੇ ਆ ਤੇ ਉਹ ਤੋਂ ਵੱਧ ਜੀ ਕੋਈ ਸਟਰੀਟ ਕੋਵੇ ਨਾ ਅੱਗੇ ਜਾ ਲੂਸਾ ਸਾਹਿਬ ਵੀ ਵਾਰੀ ਮੇਰੀ ਹੋਣੀ ਸੀ ਕੋ ਮੈਨੂੰ ਤਾਂ ਧਮਕੀ ਮਿਲੀ ਪਈ ਲੂੰ ਬਾਹਰ ਦੇ ਵਿਦੇਸ਼ੀ ਨੰਬਰ ਦਊ ਇਸ ਜੀ ਦਾ ਨੰਬਰ ਹੈ ਉਰਾ ਕਰਨੀ ਹੈ ਵੀ ਸਾਡੇ ਮੇਰੀ ਮੈਂ ਬਣਿਆ 15 ਦਾ 26 ਨੂੰ ਸਪੰਸ ਇਹ ਤੋਂ ਪਹਿਲਾਂ ਜਿਹੜੀ ਧਰਮ ਲੰਗੀ ਆ ਨਾ ਸਾਡੇ ਪਿੰਡ 1 ਕਰੋੜ ਦੇ ਕਰੀਬ ਕਫਲਾ ਹੋਇਆ ਵਾ ਗ੍ਰਾਂਟ ਜੀ ਇੱਕ ਐਸ਼ ਬੋਕ ਤੋਂ ਵੀ 30 ਮਿੰਟ ਪਰਾਣੀ ਮਿਲੀ ਮੈਂ ਉਹਦੀ ਲਿਖਤੀ ਸ਼ਿਕਾਇਤ ਕੀਤੀ ਆ ਵੀਡੀਓ ਬਟਾਲਾ ਨੂੰ ਬੀਲਪੀਓਨ ਡੀਡੀਪੀਓ ਕਜ਼ਾਪਰ ਨੂੰ ਏਡੀਸੀ ਡੀ ਕਜ਼ਾਪਰ ਨੂੰ ਪਿੰਡੂ ਵਿਕਾਸ ਤੇ ਪੰਚਾਇਤ ਮੰਤਰੀ ਗਵਰਨਰ ਪੰਜਾਬ ਨੂੰ ਮੁੱਖ ਮੰਤਰੀ ਨੂੰ ਉਹ ਇਨਕੁਆਰੀ ਮੈਂ ਕਰਾਉਣ ਵਾਲਾ ਦਰਖਾਸਤਾਂ ਹੈ ਉਹ ਤੋਂ ਬਰ ਮੇ ਵਿਦੇਸ਼ੀ ਨੰਬਰ ਜੀ ਰਿਲੀਜ਼ ਦਾ ਨੰਬਰ ਆ ਮੇਰੇ ਕੋਲ ਨੰਬਰ ਪੀਸ ਕੋ ਰਿਕਾਰਡਿੰਗ ਹੋ ਗਈ ਆ ਉਹ ਤੇ ਮੈਂ ਤਾਂ ਮੈਂ ਕਹੀ ਮੇਰੀ ਵੀ ਤੂੰ ਕੋਈ ਜਾਂਚ ਨਹੀਂ ਕਰਵਣੀ ਕੋਈ ਪਿਛਲਾ ਵਿਕਾਸ ਦਾ ਪੇਂਟ ਕੋਈ ਨਹੀਂ ਕਰਨਾ ਤੇ ਨਿਰਦੇਸ਼ ਨੂੰ ਨਵੀਂ ਅਧਿ ਜੀ ਪੁੱਤ ਲੈ ਰਿਹਾ ਇਹ ਮੈਂ ਨਹੀਂ ਰਹਿਦਾ ਸਾਥੀ ਤੇ ਉਹਦੀ ਮੈਂ ਲਿਖਤੀ ਸ਼ਿਕਾਇਤ ਕਰਕੇ ਅਸਲ ਪੀਸ ਨੇ ਤੀਬਟਾ ਦੇ ਉਹ ਮਾਰਕੋ ਦੇ ਖਾਸ ਤੇ ਸੀਐਸਟਾ ਦਾਣਾ ਮੜੀ ਬਟਾ ਜਿਹੜਾ ਉਹਨਾਂ ਕੋ ਭੇਜੂ। ਉਹਨਾਂ ਦਾ ਰਿਕਾਰਡਿੰਗ ਭੇਜੀ ਆ ਮੈਂ। ਲਿਖਤੀ ਵੀ ਦਿੱਤਾ ਵਾ। ਕੋਈ ਹੋਰ ਜੇ ਕਾਰਨ ਹੋ ਸਕਦਾ। ਕੋਈ ਮੇ ਵਰਾਈ ਵਿੱਚ ਤਾਂ ਕਿ ਮੈਨੂੰ ਮਿਲੀ ਹੀ। ਮੇਰੇ ਕੋਲ ਰਿਕਾਰਡਿੰਗ ਹਰ ਬੁਣੀ ਸੁਣਾ ਦਤਾ ਤੁਹਾਨੂੰ। ਫੋਨ ਚ ਹੈਗੀ ਆ। ਤੇ ਪਹਿਲੀ ਵਾਰ ਮੈਂ ਰਿਕਾਰਡਿੰਗ ਕੀਤੀ ਜੋ ਦੋਰੇ ਦੇ ਦਿੱਤਾ ਉਹ ਵੀ ਰਿਕਾਰਡਿੰਗ ਕੀਤੀ ਆ। ਤੇ ਇਹ ਮੇਰੇ ਨਾਲ ਹਰ ਤਾਂ ਜਾਂਦਾ ਜਿਹਨੇ ਐਸਪੀ ਅੰਦਰ ਕਰਾ। ਉਹ ਰਿਣੀ ਵਿੱਚ ਨਾਲ ਗਿਆ ਵਾ। ਬਾਅਦ ਚ ਸੀਐਸਟਾ ਪਰ ਪੰਗੇ ਆ ਦਲੇਵਰੀ ਬਟਾਲਾ। ਉਹ ਉਹ ਨਾਲ ਗਿਆ ਮੇਰੇ ਇਹ ਕਹਨ ਇੱਕ ਹੋਸਾ ਦਾ ਵੀ ਗ੍ਰਾਉਂਡ ਜਿਹੜਾ ਪੈਸੇ ਖਾਦੇ ਕਰੋੜਾਂ ਦਾ ਲੱਗ ਜਾ ਘਪਲਾ ਕੀਤਾ ਉਹਨੇ ਕੇਵਲ ਜੀ ਸਿੰਘ ਜਿਹੜੇ ਜਿਹੜੇ ਗੋੜੀ ਲੱਗੀ ਤੁਹਾਡੀ 20 ਲੱਖ ਮੇਰਾ ਭਰਾ ਹੈ ਕੀ ਕੀ ਕੰਮ ਲੱਗਦਾ ਕੋਈ ਕਹਿ ਨਹੀਂ ਸਕਦਾ ਰਾਤ ਦੇ ਸਮੇਂ 8:00 ਵਜੇ ਨਾਲ ਹੁੰਦੇ ਉੱਥੇ ਸੇਵਾ ਕਰਦੇ ਅੱਡੇ ਤੋਂ ਇੱਧਰ ਨੂੰ ਆਏ ਤੇ ਗੋਡੀ ਚਲਾਤੀ ਰਸਤੇ ਮੋੜ ਦੇ ਦਿੱਤੇ ਹਾਂਜੀ ਕੋਈ ਲਾਕਡਾਊਨ ਲੱਗ ਨਹੀਂ ਤਾ ਕਿਸ ਗੱਲ ਦੀ ਬੋਲ ਰਹੇ ਹੋ ਉਹ ਜੀ ਕੋਈ ਕਹਿ ਨਹੀਂ ਸਕਦੇ ਮੈਂ ਵੀ ਬਾਹਰ ਬਟਾਲੇ ਰਹਿੰਦਾ ਜੀ ਮੈਂ ਇੱਥੇ ਰਹਿੰਦਾ ਨਹੀਂਗਾ ਇਹ ਗੁਰੂ ਕੰਲੇ ਰਹਿੰਦੇ ਨੇ ਮੈਂ ਧੌਨੂ ਕੰਲੇ ਰਹਿੰਦੇ ਹਾਂ ਹਾਂਜੀ